ਵਿਚਾਲੇ ਜੇ ਹੋ ਜਾ ਪਰਲੇ ਪਾਸੇ। ਲੈ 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 ਝੋਟੀ ਭੈਣ।
ਬਾਈ ਪ੍ਰੀਤ ਦਾ ਭੁਲੇਖਾ ਕੱਢ ਦਗੇ।
ਹਾਂ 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 ਹਾਂ, ਲਿਆ ਲਿਆ,
ਆ ਜਾ ਪ੍ਰੀਤ, ਫਿਰ ਹਲ ਵੀ ਪਾ ਕੇ ਦੇਖ ਲਾ। ਆ ਜਾ ਆ ਜਾ,
ਐਤਵਾਰ ਆਪ ਚਲਾਉਣ ਲੱਗ ਗਏ।
ਕੋਈ ਨਾ ਉਹਨੂੰ ਹਲ ਪਵਾ ਲੈਣ ਦੇ, ਉਹਨੂੰ ਥੋੜਾ ਜਿਹਾ ਗੇਰਾਂ ਦਾ ਹਿਸਾਬ ਆ, ਆਪਾਂ ਨੂੰ ਗੇਰਾਂ ਦਾ ਨਹੀਂ ਹਿਸਾਬ। ਹਲ ਪਾ ਕੇ ਤੇ ਉਹਦਾ ਵਹਿਮ ਕੱਢ ਦਗੇ। ਆਹ ਸਹੀ, ਉਹ ਤਾਂ ਐ ਆ ਜਿਵੇਂ ਸਵੇਰੋਂ ਸਵੇਰੀ ਬੰਦਾ ਕੁਰਲੀਆਂ ਜਿਹੀਆਂ ਨਹੀਂ ਕਰਦਾ ਹੁੰਦਾ, ਗੇਰ ਜੇ ਤਾਂ ਐ ਪੈਂਦੇ ਆ, ਕੰਘਾਰ ਸਿੱਟਦਾ ਹੁੰਦਾ ਜਿਵੇਂ ਨਾ ਦਮੇ ਵਾਲਾ। ਆਉਣ ਦੇ ਮਿਰਚਾਂ ਮੁਰਚਾਂ ਦੇ ਉੱਤੋਂ ਕੋਈ
ਆ ਜਾ, ਮਿਰਚਾਂ ਨਾ ਮਿੱਧੀ, ਸਿੱਧਾ ਕਰ।
ਪੈਕਾ ਵਾ ਪਈ ਆ।
ਖੇਰਾਂ ਦਾ ਮੈਂ ਵਾਲਾ ਫੋਰ ਬਾਈ ਫੋਰ ਵਾਂਗੂ ਕਰਦਾ।
ਆਉਣ ਦੇ, ਆਉਣ ਦੇ, ਆਉਣ ਦੇ, ਧਿਆਨ ਚ ਰੱਖ ਕੇ।
ਹੌਲੀ ਹੌਲੀ ਪਾਸੇ ਹੋ ਜਾਓ ਬਈ।
ਤੇਰਾਂ ਹਾਲਾ ਤੇਰਾਂ। ਲੈ ਪ੍ਰੀਤ, ਦੁਪਹਿਰਾ ਹੋਇਆ, ਇਹਦੇ ਤੱਤੇ ਤੁੱਤੇ ਵਾਲੇ ਸੈਂਸਰ ਔਨ ਕਰ ਲਾ।
ਦੇਖ ਲੈ, ਰਿਮੋਟ ਵਾਲਾ ਕੰਮ ਕਰਦਾ। ਪ੍ਰੀਤ, ਇੱਧਰ ਨੂੰ ਰੱਖ ਕੇ ਆਉਣ ਦੇ।
ਓਏ ਮਾੜਾ ਇੱਧਰ ਨੂੰ ਰੱਖ ਕੇ ਆਉਣ ਦੇ, ਕਲਾਚੀ ਨਾ ਪਲਾ ਕੱਲਾ, ਕਲਾਚੀ ਨਾ ਪਲਾ। ਆ ਵਾਹ ਵਾਹ, ਆਉਣ ਦੇ। ਓ ਜਾ ਭੈਣ ਦਾ ਮੂਰਖ, ਇਹਨੂੰ ਕਰ ਇਹਨੂੰ
ਉਹ ਗਾਂਹ ਕਰ ਇਹਨੂੰ। ਕਟਾਈ ਦਾ ਦੂਜੇ ਲੋਟ ਕਰ ਲਈਦੀ ਹੁੰਦੀ ਆ। ਬਸ ਇੱਥੋਂ ਆਉਣ ਦੇ,
ਬਸ ਇੱਥੋਂ ਆਉਣ ਦੇ।
ਰੇਸ ਘੱਟ ਕਰ ਲਾ।
ਇਹਨੂੰ ਗੇਰਾਂ ਜਿਹਾਂ ਦਾ ਹਿਸਾਬ ਆਊ ਹਨਾ।
ਹੂੰ, ਚੱਲ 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 ਚੱਲ,
ਓਏ ਉਹ ਸੱਚ ਮੈਂ ਤਾਂ ਇਹ ਕਿਤੇ ਅੱਗ ਲੱਗ ਜਾਂਦੇ।
ਅੱਗ ਲੱਗਦ ਕੋਈ ਦੱਸਦਾ, ਉਹ ਸੁੱਚ ਜੀ ਜਗਦੀ ਵੱਜਦੀ ਆ ਨਾ, ਸੈਂਸਰ ਆ ਇਹਦੇ।
ਇੱਧਰ ਨੂੰ ਇੱਧਰ ਨੂੰ ਰੱਖ ਪੂਰਾ।
ਯਾਰ ਕੋਈ ਨਾ, ਹਾਲੀ ਚੱਕ ਕੇ ਕਰ ਲਾਂਗੇ ਬਾਈ।
ਚੱਲ ਬਹੁਤ ਆ, ਲੋਟ ਆ, ਲੋਟ ਆ। ਓਏ ਬਸ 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 ਬਸ,
ਬਸ
ਮੈਂ ਸਹੀ ਆਇਆ।
ਆ ਇੱਧਰ ਨੂੰ ਖਿੱਚ ਲਾ। ਬਸ ਰੇੜ ਕੇ ਕਰ ਦਿਓ ਧੱਕਾ ਲਾ ਕੇ।
ਬੰਦ ਕਰ।
ਆਉਣ ਦੇ ਮਾੜਾ ਜਿਹਾ। ਬਸ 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 ਬਸ।
ਐਕਚੁਅਲੀ
ਰੋਜ਼ ਨਾ ਮੇਰੇ ਪੂਰਾ।
ਪੱਧਰ ਥਾਂ ਤੇ ਨਹੀਂ ਨਾ ਲਾਹੇ ਆਪਾਂ, ਇਹ ਰਿੜਦਾ।
ਹਾਂ
ਆ ਗੁੱਲੀ ਫੜਾਓ। ਆ ਗੁੱਲੀ ਇਹਦੇ ਵਾਲੀ ਹੈਗੀ ਆ, ਇਹਦੇ ਪੈਨ ਵੀ ਪਈ ਸੀ ਇਹਦੀ
ਪੈਂਦੀ ਆ।
ਪੈਨ
ਇਹ ਪੈਨ ਪਈ ਸੀ ਨਹੀਂ।
ਇੱਥੇ ਹੀ ਪਈ ਸੀ।
ਇੱਥੇ ਪੈਨ ਪਈ ਸੀ ਉਹ ਇੱਥੇ ਹੀ।
ਚੱਲ
ਚੱਕੂਗਾ ਚੱਕੂਗਾ, ਇਧਰੋਂ ਹਲਾ ਹਲਾਓ ਮਾੜੀ। ਚੱਲ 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 ਚੱਲ, ਚੱਕ ਲਈ ਚੱਕ ਲਈ।
ਵਾ ਚੱਕ ਲਈ। ਫਰੀਦ ਮੈਨੂੰ ਫੜਾ, ਤੂੰ ਰੇ ਫੜਾ।
ਉਹ ਮੂਹਰਾ ਟਾਇਰ ਸਿੱਧੇ ਕਰਦੇ
ਓਏ ਉੱਤੇ ਕਾਹਤੋਂ ਖੜਦਾ ਇਹਦੇ? ਉੱਤੇ ਕਾਹਤੋਂ ਖੜਦਾ?
ਹੈ।
ਉੱਤੇ ਕਾਹਤੋਂ ਖੜਦਾ? ਉੱਤੇ ਕਾਹਤੋਂ ਖੜਦਾ ਤੂੰ?
ਛੱਡ ਦੇ ਛੱਡ ਦੇ ਲੈਫਟ। ਝਟਕੇ ਜੇ ਮਾਰ
ਓਏ ਇੱਕ ਪਾਸਿਓਂ ਵੱਧ
ਨਹੀਂ ਲੱਗਦੇ।
ਸਹੀ ਆ।
ਹਾਂ ਛੱਡ ਛੱਡ ਕਦਾ ਕਰਕੇ ਦੀ ਭੈਣ ਦੀ ਇਹਦੀ ਦੀ। ਹਾਂ ਠੀਕ ਆ ਓਏ,
ਆ ਠੀਕ ਆ।
ਹਾਂ ਠੱਟਾ ਤੇ ਚਾਹੀਦੇ ਆ ਮਗਰ ਦੋ ਹਲਾਂ ਤੇ
ਵਾ ਉੱਤਰ ਖੜੋ।
ਵਿਚਾਲੇ ਜੇ ਹੋ ਜਾ ਪਰਲੇ ਪਾਸੇ। ਲੈ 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 ਲੈ, ਝੋਟੀ ਭੈਣ, ਹੌਲੀ ਓ ਹੌਲੀ।
ਜਾਂਦਾ ਜਾਂਦਾ ਜਾਂਦਾ।
ਚੱਕੀ ਦਾ ਚੱਕੀ ਦਾ।
ਹੈਂ, ਚੱਕਰ ਨਹੀਂ ਤੋੜਦਾ ਉਹਦਾ ਤੇਰਾ ਸਾਲਾ ਜਮਾ ਨੀ।
ਲੈ ਆ ਤੇ ਆ ਤੇ
ਟੋਚਨ ਹੈਗਾ ਆਪਣੇ ਕੋਲ ਟੋਚਨ।
ਉੱਤਰ ਖੜੋ, ਪੈਣ ਦਿਓ ਦੇਣੇ, ਉੱਤਰ ਖੜੋ।
ਆਹ ਸਹੀ ਇੱਥੋਂ ਦੀ ਲਗਣ ਲੱਗ ਗਿਆ ਬਈ ਤੇਰੇ ਦੇ।
ਹਾਂ ਬਈ, ਓਏ ਲਾਓ ਹਾਲ ਓਏ।
ਰੇਸ ਘੱਟ ਕਰ ਲਾ।
ਮੈਨੂੰ ਇੰਨਾ ਪਤਾ ਵੀ ਜਿਹੜੀ ਆਹ ਟੈਸਟਿੰਗ ਹੋਈ ਆ ਇਹਦੀ ਇਹਦੀ ਕੰਪਨੀ ਨੇ ਜ਼ਿੰਦਗੀ 'ਚ ਇਹ ਜੀ ਟੈਸਟਿੰਗ ਨਹੀਂ ਕੀਤੀ ਹੋਣੀ। ਤੇਰਾਂ ਹਲ ਪੂਰੇ ਫੁੱਲ ਡੂੰਘੇ ਲਾ ਕੇ ਤਿੰਨ ਬੰਦੇ ਉੱਤੇ ਖੜ ਕੇ, ਮੈਨੂੰ ਪਤਾ ਸਵਰਾਜ ਵਾਲਿਆਂ ਨੇ ਵੀ ਨਹੀਂ ਕਹਿਣਾ, ਸਵਰਾਜ ਵਾਲੇ ਵੀ ਆਹ ਟੈਸਟਿੰਗ ਕਰਨ ਤੋਂ ਮੁੱਕਰ ਜਾਣਗੇ।
ਤਿੰਨ ਬੰਦੇ ਉੱਤੇ ਖੜ ਕੇ,
ਸਹੀ ਗੱਲ ਆ,
ਹੈਂ
ਬਾਹਲਾ ਤਕੜਾ
ਵਾਲੀ ਜਾਨ।
ਬਈ, ਬਾਹਲੀ ਜਾਨ ਆ ਬਈ, ਚੱਕਰ ਨਹੀਂ ਤੋੜਦਾ।
ਹੈ ਤਾਂ। ਜੇ ਕਿਤੇ ਦਾ ਟਰਬੋ ਲਵਾਉਣਾ ਹੋਵੇ ਨਾ, ਟਰਬੋ।
ਮੈਂ ਚੱਕਰ ਨਹੀਂ ਤੋੜਦਾ। ਗੱਲ ਕਰ, ਲੈਫਟ ਚ ਨੁਕਸ ਆ, ਆ ਲੈਫਟ ਦਾ ਦੇਖ ਲੈ, ਕੇਰਾਂ ਦਾ ਥਾਂ ਥਾਂ ਤੋਂ ਲੱਗ ਗਿਆ ਚੋਣ, ਸਾਰੇ ਥਾਵਾਂ ਤੋਂ ਲੈਫਟ ਨਹੀਂ ਚੱਕਦਾ। ਗੱਲ ਕਰ ਪ੍ਰੀਤ, ਜਿੱਦੇ ਲੈਫਟ ਦਾ ਸਹੀ ਹੋ ਗਿਆ ਨਾ, ਮੈਂ ਤੁਹਾਨੂੰ ਤੇਰਾਂ ਹਾਲ ਦੂਜੇ ਹਾਈ ਗੇਅਰ ਚ ਖਿਚਾ ਕੇ ਦਿਖਾਊਂ ਇਹ ਤੋਂ ਦੂਜੇ ਹਾਈ।
ਲੈਫਟ ਥੋੜੀ
ਸਹੀ ਗੱਲ ਆ, ਲੈਫਟ ਦਾ ਤੇ ਇਹਦਾ ਮਾੜਾ ਜਿਹਾ ਗੇਅਰ ਦਾ।
ਤੈਨੂੰ ਇਹ ਗੱਲ ਦੱਸ।
ਪੀਟੀ ਵਾਲੀ ਵੀ ਪਾਵਾਂਗੇ, ਜਨਰੇਟਰ ਤੇ ਲਾਵਾਂਗੇ ਨਿੱਕੇ ਤੇ।
ਹਾਂ, ਪਰ ਹਜੇ ਹਜੇ ਵੀ ਇਹਨੂੰ ਭੁਲੇਖਾ ਏ ਵੀ ਇਹਦੇ ਮਗਰ ਹਾਲ ਆ। ਇੰਨੀ ਬੁਰੀ ਹੋਈ ਆ ਨਾ, ਹੁਣ ਵੀ ਇਹਦੇ ਮਨ ਚ ਆਏ ਆ ਵੀ ਇਹਦੇ ਮਗਰ ਹਾਲ ਆ। ਉਹ ਦੇਖ ਕਿੰਨੇ ਗੱਡੇ ਵੇ ਆ।
ਨਹੀਂ ਬਈ, ਤਕੜਾ ਬਈ।
ਹਾਂ, ਪੂਰਬ ਆਏ ਹੋ ਗਿਆ ਦਵਿਆਂ।
ਉਹ ਗੱਡੇ ਰਹਿਣ ਦੇ, ਉਹ ਗੱਡੇ ਰਹਿਣ ਦੇ ਆਈ।